ਰਿਹਾ। ਕੱਲ੍ਹ ਹੀ ਮੈਂ ਲੁਧਿਆਣੇ ਗਿਆ, ਪੰਜ ਸੌ ਕਰੋੜ ਰੁਪਈਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ। ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇੰਸਪੈਕਸ਼ਨ ਕਰਕੇ ਆਏ ਹਾਂ। ਇਸ ਤਰੀਕੇ ਦਾ ਯਾਰ ਤੁਸੀਂ ਬਹੁਤ ਤੁਹਾਡੇ ਕੈਮਰੇ ਕਵਰ ਕੀਤੇ ਹੋਣਗੇ। ਚਾਰ ਸੌ ਬਾਹਠ ਕਰੋੜ ਰੁਪਈਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ। ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ, ਤੁਸੀਂ ਹੈਰਾਨ ਹੋਵੋਗੇ, ਜਿਹੜਾ ਦੋ ਸਾਈਡਾਂ ਏ, ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ, ਇਧਰੋਂ ਆ ਚੰਡੀਗੜ੍ਹ ਵਾਲੇ, ਐਡੀ ਵੱਡੀ ਸਪੇਸ। ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ, ਜਿਹੜਾ ਇਧਰੋਂ ਤਾਂ ਰਾਹ ਆ ਰਿਹਾ, ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਜੀ, ਕੀ ਨਾਮ ਉਹਦਾ, ਕਲਾਗ੍ਰਾਮ। ਕਲਾਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ, ਉਹ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਆ। ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ, ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ, ਤਕਰੀਬਨ G plus three station ਇਹਦੀ ਬਿਲਡਿੰਗ ਆ। ਤੁਸੀਂ ਸੱਠ ਮੀਟਰ ਬਾਈ ਬਿਆਲੀ ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ, ਤੇ ਤੀਹ ਲਿਫਟਾਂ ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਜੀ ਬਹੁਤ ਵੱਡੀ ਤਬਦੀਲੀ ਆ ਗਈ, ਤੀਹ ਲਿਫਟ ਜਿਹੜੀਆਂ ਨੇ ਉਹ ਉਰੇ ਲੱਗ ਰਹੀਆਂ। ਤੇ ਤਕਰੀਬਨ ਦੋ ਐਫ ਓ ਬੀਜ਼ ਜਿਹੜੇ ਬਾਰਾਂ ਬਾਰਾਂ ਮੀਟਰ ਦੇ ਆ। ਤੁਸੀਂ ਆਮ ਤੌਰ ਤੇ ਉਰੇ ਪਹਿਲਾਂ ਜਿਹੜਾ ਬਣਿਆ ਉਹ ਛੇ ਮੀਟਰ ਦਾ, ਬਾਰਾਂ ਬਾਰਾਂ ਮੀਟਰ ਦੇ। ਤੇ ਜਿਹੜਾ ਦੋਨੋਂ ਨੂੰ ਪੰਚਕੂਲੇ ਸਾਈਡ ਵਾਲੇ ਤੇ ਚੰਡੀਗੜ੍ਹ ਸਾਈਡ ਵਾਲੇ ਨੂੰ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ, ਜਿਹਨੂੰ ਉਹ ਤਕਰੀਬਨ ਬਹੱਤਰ ਫੁੱਟ ਬਾਏ ਮੀਟਰ ਬਾਏ ਅੱਸੀ ਮੀਟਰ ਕਨਕੋਰਸ ਉਹਨੂੰ ਕਹਿੰਦੇ ਆ, ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ, ਉਹ ਟਰੈਕ ਨੂੰ ਦੋਨੋਂ ਬਿਲਡਿੰਗਾਂ ਨੂੰ ਜੋੜੇਗੀ। ਤੇ ਉਹ ਜਿਹੜਾ ਕਨਕੋਰਸ ਹੋਏਗਾ ਬਹੱਤਰ ਬਾਏ ਅੱਸੀ ਮੀਟਰ ਦਾ, ਉਹਦੇ ਵਿੱਚ ਉੱਤੇ ਜਿਵੇਂ ਏਅਰਪੋਰਟ ਤੇ ਤੁਸੀਂ ਬੈਠਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ ਵਿਊ ਹੋਣਗੇ। ਇੱਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ, ਇੱਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਨੂੰ। ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਡਿਜੀਟਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ, ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ। ਉੱਥੇ ਅਲੱਗ-ਅਲੱਗ ਤੁਹਾਡੇ ਟੀਵੀਜ਼ ਲੱਗੇ ਹੋਣਗੇ, ਵਰਲਡ ਕਲਾਸ ਚੇਅਰਸ ਜਿਹੜੀਆਂ ਏਅਰਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣਗੀਆਂ ਜਿਹੜਾ ਦੋਨਾਂ ਨੂੰ ਜੋੜੇਗੀ। ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ ਜਿਹਦਾ ਟਾਈਮ ਆ। ਨਾਲ ਹੀ ਤੁਸੀਂ ਦੇਖਿਆ ਅਸੀਂ ਰਿਟਾਇਰਿੰਗ ਰੂਮ ਜਿਹੜੇ ਬਣ ਰਹੇ ਆ, ਜਿਵੇਂ ਕੋਈ ਸਿਮਲਾ ਗਿਆ ਹੈ ਸਮਝੋ, ਕੋਈ ਮਨਾਲੀ ਗਿਆ ਹੈ ਘੁੰਮਣ, ਉਹ ਵਾਪਸ ਚਾਹੇ ਚੰਡੀਗੜ੍ਹ ਹੀ ਰਹਿ ਰਿਹਾ, ਚੰਡੀਗੜ੍ਹ ਬਾਰਾਂ ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਹੈ ਬਾਰਾਂ ਵਜੇ ਹੋਟਲ ਜੇ ਕਿਤੇ ਉਹ ਰਹਿ ਰਿਹਾ, ਤੇ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ, ਉਹਦੇ ਕੋਲ ਵਿੱਚ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਦਾ ਟਾਈਮ ਆ, ਤੇ ਉਹ ਆ ਕੇ ਲੈਬੋਰਟਰੀਜ਼ ਜਿਹੜੀਆਂ ਨੇ ਸਾਡੀਆਂ, ਤਕਰੀਬਨ ਇਹ ਕਪੈਸਿਟੀ ਹੈ ਜਿਹੜੀ ਉਹ ਵੀਹ ਬੈੱਡ ਦੀ ਹੋਊਗੀ। ਉਹਦੇ ਵਿੱਚ ਆਨਲਾਈਨ ਕਿਸੇ ਦੇ ਹੱਥ ਨਹੀਂ ਹੋਏਗਾ, ਸਿਰਫ ਆਨਲਾਈਨ ਜਿਵੇਂ ਟਿਕਟ ਕਰਵਾਉਂਦੇ ਉਵੇਂ ਹੀ ਰਿਕੁਆਇਰਮੈਂਟ ਹਿਸਾਬ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ ਆਕੂਪੈਂਸੀ ਆ ਉਹਦੇ ਉੱਤੇ ਉਹ ਆਪਣਾ ਰੂਮ ਆ ਜਿਹੜਾ ਰਿਟਾਇਰਿੰਗ ਰੂਮ ਆ ਬੁੱਕ ਕਰਾ ਸਕਦਾ। ਜੇ ਦੋ ਘੰਟੇ ਲਈ ਕਰਾਉਣਾ, ਜਿੰਨਾ ਵੀ ਉਹਦਾ ਬਜ਼ੁਰਗ ਨੇ ਨਾਲ ਬੱਚੇ ਆ, ਦੋ ਘੰਟੇ ਲਈ ਮਿਨੀਮਮ ਸੌ ਰੁਪਈਆ ਪ੍ਰਾਈਸ, ਚਾਰ ਪੰਜ ਘੰਟੇ ਲਈ ਕਰਾਉਣਾ, ਜ਼ਿਆਦਾ ਅੱਠ ਘੰਟੇ ਲਈ ਕਰਾਉਣਾ ਦੋ ਸੌ ਰੁਪਈਆ। ਮੈਂ ਬਿਲਕੁਲ ਏਸੀ ਵਿੱਚ ਲੱਗੇ ਹੋਏ ਨੇ, ਫਾਈਵ ਸਟਾਰ ਫੈਸਿਲਿਟੀ ਹੈ। ਇਸ ਤਰੀਕੇ ਦੇ ਬਾਥਰੂਮ ਤੁਸੀਂ ਦੇਖਿਆ। ਉਦੋਂ ਬਾਅਦ ਉਹ ਜਦੋਂ ਵੀ ਟ੍ਰੇਨ ਦਾ ਟਾਈਮ ਆਪਣਾ ਆਨਲਾਈਨ ਉਹਨੇ ਉਹ ਦੇਖ ਰਿਹਾ ਬੈਠਾ, ਉਹਦੇ ਅੰਦਰ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹਦੇ ਕੋਲ, ਉਹ ਆ ਕੇ ਟ੍ਰੇਨ ਚੜ੍ਹ ਸਕਦਾ। ਉਦੋਂ ਬਾਅਦ ਉੱਤੇ ਫਾਈਵ ਸਟਾਰ ਜਿਹੜੇ ਹੋਟਲ ਨੇ ਉਹ ਹੋਟਲ ਬਣ ਰਿਹਾ ਉੱਤੇ, ਬਹੁਤ ਵਧੀਆ ਫੂਡ ਕੋਰਟ ਬਣ ਰਿਹਾ ਜਿਹੜਾ। ਇਹ ਇਕੱਲਾ ਮੁਸਾਫਰ ਤਾਂ ਆਉਣਗੇ ਆਉਣਗੇ, ਉਹਨਾਂ ਲਈ ਇਹ ਨਹੀਂ ਵੀ ਅੱਗੇ ਵਾਂਗੂ ਵਿੱਚ ਵੱਜਦੇ ਫਿਰਨ ਇੱਕ ਦੂਜੇ ਦੇ, ਨਹੀਂ, ਜਿਹੜੇ ਆਉਣ ਵਾਲੇ ਟ੍ਰੇਨ ਬੋਰਡ ਕਰਨ ਵਾਲੇ ਚੜ੍ਹਨ ਵਾਲੇ ਨੇ ਉਹਨਾਂ ਨੂੰ ਟੋਟਲ ਉਹਨਾਂ ਦਾ ਅਲੱਗ ਰਸਤਾ ਹੋਏਗਾ, ਜਿਹੜੇ ਉਤਰਨ ਵਾਲੇ ਨੇ ਉਹਨਾਂ ਦਾ ਅਲੱਗ ਰਸਤਾ ਹੋਏਗਾ। ਸੈਗਰੀਗੇਟ ਕੀਤਾ ਹੈ ਬਿਲਕੁਲ, ਇੱਕ ਦੂਜੇ 'ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਏਗੀ। ਉਦੋਂ ਬਾਅਦ ਡੀਆਰਐਮ ਸਾਹਿਬ ਨੂੰ ਮੈਂ ਸਭ ਤੇ ਤੇ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਉਹ ਕਿਸ ਗੱਲ ਦੀ? ਕਿਉਂਕਿ ਉਰੇ ਅੱਸੀ ਤੋਂ ਵੱਧ ਜਿਹੜੀਆਂ ਏ ਉਹ ਟ੍ਰੇਨ 'ਚ ਆਉਂਦੀਆਂ ਏ ਰੋਜ਼, ਤੇ ਸਾਨੂੰ ਜਿਹੜਾ ਬਲਾਕ ਲੈਣਾ ਪੈਂਦਾ, ਬਲਾਕ ਮਤਲਬ ਉਹ ਟਰੈਕ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਇਹ ਦੋ ਟਰੈਕ, ਜਿਵੇਂ ਛੇ ਟਰੈਕ ਚੱਲ ਰਹੇ ਆ, ਉਹ 'ਚੋਂ ਦੋ ਅਸੀਂ ਜੀ ਉੱਤੇ ਕੰਮ ਕਰਨਾ ਹੈ। ਦਸ ਦਿਨ, ਕੁੱਲ ਦਸ ਦਿਨ ਮਿਲਦੇ ਆ, ਬਹੁਤ ਔਖੇ। ਉਹ ਜਿੰਨੀਆਂ ਵੀ ਟ੍ਰੇਨਸ ਨੇ ਉਹਨੂੰ ਕੋਈ ਇਫੈਕਟ ਨਹੀਂ ਹੋਣ ਦਿੱਤਾ, ਉਹ ਕੋਈ ਟ੍ਰੇਨ ਕੈਂਸਲ ਨਹੀਂ ਕੀਤੀ, ਅੱਗੇ ਪਿੱਛੇ ਕਰ ਲਈ, ਕੋਈ ਮੋਹਾਲੀ ਰੋਕ ਲਈ, ਕਿਸੇ ਤਰੀਕੇ ਨਾਲ ਕਰ ਲਈ, ਨਾ ਰੇਲਵੇ ਨੂੰ ਘਾਟਾ ਪੈਣ ਦਿੱਤਾ ਨਾ ਪੈਸੇਂਜਰ ਨੂੰ। ਇਹ ਮੈਂ ਡੀਆਰਐਮ ਸਾਹਿਬ ਨੂੰ, ਸਾਡੇ ਅੰਬਾਲਾ ਮਨਦੀਪ ਸਿੰਘ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਫੈਸਟੀਵਲ ਦਾ ਟਾਈਮ ਹੋਏਗਾ, ਸਾਡਾ ਬੜੇ ਤਿਉਹਾਰਾਂ ਦਾ ਟਾਈਮ ਹੋਏਗਾ। ਉਹਦੇ ਵਿੱਚ ਮੈਂ ਪੁੱਛ ਰਿਹਾ ਸੀ ਵੀ ਕੰਮ ਕਿਵੇਂ ਆਪਾਂ ਬਲਾਕ ਲੈ ਕੇ ਬੰਦ ਕਰਾਂਗੇ, ਪਰ ਉਹਨਾਂ ਨੇ ਕਿਹਾ ਜੀ ਸਾਰਾ ਇੰਤਜ਼ਾਮ ਅਸੀਂ ਕੀਤਾ ਹੈ। ਤੇ ਸਾਰੀ ਮੈਂ ਖਾਸ ਤੌਰ ਟੀਮ ਜਿਹੜੀ ਕੰਟਰੈਕਟਰ ਸਾਡੇ ਜਿਹੜੇ ਇੱਥੇ ਲੀਡ ਕਰ ਰਹੇ ਆ, ਆਹਲੂਵਾਲੀਆ ਕੰਸਟਰਕਸ਼ਨ ਕੰਪਨੀ ਆ, ਉਹਨਾਂ ਨੂੰ ਮੁਬਾਰਕ ਦੇਣਾ ਚਾਹੁੰਦਾ ਵੀ ਉਹਨਾਂ ਨੇ ਓਨੇ ਟਾਈਮ 'ਚ ਉਹ ਸਾਰਾ ਜਿਹੜਾ ਮੈਂ ਤੁਹਾਨੂੰ ਉਤਲਾ ਕਹਿ ਰਿਹਾ, ਉਹ ਜਿੰਨਾ ਟਾਈਮ ਲਿਮਿਟ 'ਚ ਉਹ ਪੂਰਾ ਕੰਮ ਕਰ ਰਹੇ। ਤੇ ਇਧਰਲੇ ਪਾਸੇ ਸਾਰੇ ਸਟਾਫ ਲਈ, ਕਿਉਂਕਿ ਆਖਰ ਉਹ ਬੜਾ ਜ਼ਰੂਰੀ ਹੈ, ਜਿਹੜੇ ਉਰੇ ਸਾਡੇ ਜਿਹੜੇ ਇਹਨੂੰ ਸਟੇਸ਼ਨ ਨੂੰ ਸਟੇਸ਼ਨ ਮੈਨੇਜਰਸ ਨੇ, ਹੋਰ ਸਾਡੇ ਬੱਲੇ ਬਹੁਤ ਵੱਡੀ ਟੀਮ ਆ, ਉਹਨਾਂ ਲਈ ਵੀ ਪ੍ਰੋਪਰ ਰੂਮਸ ਬਣ ਰਹੇ ਆ, ਫਰਨੀਚਰ ਉਹਨਾਂ ਲਈ ਪ੍ਰੋਵਾਈਡ ਹੋ ਰਿਹਾ। ਬੜਾ ਵਧੀਆ ਪ੍ਰਬੰਧ ਆ ਜਿਹੜਾ ਉਹ ਕੀਤਾ ਜਾ ਰਿਹਾ। ਤੇ ਤੁਸੀਂ ਇਹ ਮੈਂ ਕਹਿ ਸਕਦਾ ਵੀ ਟੋਟਲ ਜਿਹੜਾ ਅੰਬਾਲਾ ਸਾਈਡ ਫੁੱਟ ਓਵਰ ਬ੍ਰਿਜ ਆ ਜਾਂ ਸਟੇਸ਼ਨ ਬਿਲਡਿੰਗ ਆ ਪੰਚਕੂਲਾ ਸਾਈਡ, ਤਕਰੀਬਨ ਅਸੀਂ ਫੈਬਰੂਅਰੀ ਪੱਚੀ ਤੱਕ ਫੈਬਰੂਅਰੀ ਪੱਚੀ ਤੱਕ ਮੈਂ ਫਿਰ ਵੀ ਮੈਂ ਟਾਈਮਲਾਈਨ ਚਾਹੇ ਇਹ ਆ, ਮੈਂ ਇੱਕ ਅੱਧਾ ਮਹੀਨਾ, ਕਿਉਂਕਿ ਕੋਈ ਚੀਜ਼ ਆਉਣੀ ਰਹਿ ਜਾਂਦੀ ਹੈ, ਕਈ ਵਾਰ ਕੋਈ ਚੀਜ਼ ਫਿੱਟ ਹੋਣੀ ਰਹਿ ਜਾਂਦੀ ਹੈ, ਇੱਕ ਅੱਧਾ ਮਹੀਨਾ ਦਾ ਕੋਈ ਅੱਗੇ ਪਿੱਛੇ ਦਾ ਮੈਂ ਇਹਨਾਂ ਨੂੰ ਕਿਹਾ ਕਾਹਲੀ ਨਹੀਂ, ਪਰ ਇਹਨੂੰ ਚੰਗਾ। ਤੇ ਜਿਹੜਾ ਪੂਰਾ ਮੁਕੰਮਲ ਇਹਨਾਂ ਨੇ ਜਿਹੜਾ ਟਾਈਮ ਆ ਉਹ ਮਈ ਦੋ ਹਜ਼ਾਰ ਪੱਚੀ ਦਿੱਤਾ, ਪਰ ਮੈਂ ਫੇਰ ਉਹਦੇ ਵਿੱਚ ਕਹਿਣਾ ਵੀ ਕੋਈ ਫਰਕ ਨਹੀਂ, ਦੋ ਮਹੀਨੇ ਵੱਧ ਲੱਗ ਜਾਣਗੇ। ਇਹਨਾਂ ਨੇ ਜਿਹੜੀ ਕੰਸਟਰਕਸ਼ਨ ਕੰਪਨੀ ਆ ਜਾਂ ਉਹਨਾਂ ਨੇ ਗਾਈਡ ਜਿਹੜਾ ਆਪਣੀ ਡੈਡਲਾਈਨ ਉਹ ਪੱਚੀ ਦਿੱਤੀ ਆ ਮਈ, ਪਰ ਦੋ ਤਿੰਨ ਮਹੀਨੇ, ਕਿਉਂਕਿ ਮੀਡੀਆ ਕਈ ਵਾਰ ਇਹ ਹੋ ਜਾਂਦਾ ਜੀ ਆਹ ਤਰੀਕ ਦਿੱਤੀ ਸੀ ਕਿਉਂ ਨਹੀਂ। ਮੈਂ ਪਹਿਲਾਂ ਹੀ ਉਸ ਗੱਲ ਨੂੰ ਕਹਿ ਦਿੰਦਾ ਵੀ ਦੋ ਮਹੀਨੇ ਅੱਗੇ ਪਿੱਛੇ ਐਡਾ ਵੱਡਾ ਕੰਮ ਆ, ਅਸੀਂ ਚੰਗੀ ਤਰ੍ਹਾਂ ਕਰਾਉਣਾ, ਕਾਹਲੀ ਨਹੀਂ, ਦੋ ਮਹੀਨੇ ਵੱਧ ਲੱਗ ਜਾਣਗੇ, ਕੋਈ ਫਰਕ।